ਦੁਖਦ ਘਟਨਾ ਸਾਹਮਣੇ ਆਈ ਹੈ, ਜਿੱਥੇ ਪਤੀ ਪਤਨੀ ਦੇ ਲੜਾਈ ਝਗੜੇ ਨੇ ਇੰਨਾ ਵੱਡਾ ਰੂਪ ਧਾਰਨ ਕਰ ਲਿਆ ਕਿ ਪਤੀ ਨੇ ਆਪਣੀ ਪਤਨੀ ਨੂੰ ਖਤਮ ਕਰਨ ਦੇ ਲਈ ਮਿੰਟਾਂ ਸਕਿੰਟਾਂ ਦਾ ਹੀ ਸਮਾਂ ਲਾਇਆ ਅਤੇ ਆਪਣੇ ਬੱਚਿਆਂ ਦੇ ਉੱਪਰ ਉਸਨੇ ਉਹ ਕਹਿਰ ਢਾਹ ਦਿੱਤਾ ਜਿਸ ਦੇ ਲਈ ਉਹ ਸਾਰੀ ਉਮਰ ਪਛਤਾਉਣਗੇ। ਉਹਨਾਂ ਬੱਚਿਆਂ ਤੋਂ ਮਾਂ ਖੋਹ ਲਈ ਗਈ ਅਤੇ ਇਹ ਪਿਓ ਹੁਣ ਜੇਲ੍ਹ ਦੇ ਵਿੱਚ ਜਾਏਗਾ ਯਕੀਨਨ ਹੀ, ਪਰ ਇਹਨਾਂ ਬੱਚਿਆਂ ਦਾ ਇਸ ਦੇ ਵਿੱਚ ਕੀ ਕਸੂਰ ਸੀ ਜਿਨ੍ਹਾਂ ਦੇ ਕੋਲ ਮਾਪੇ ਹੀ ਨਹੀਂ ਰਹੇ। ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟਲੀ ਕਲਾਂ ਦਾ ਇਹ ਮਾਮਲਾ, ਜਿੱਥੇ ਘਰੇਲੂ ਕਲੇਸ਼ ਦੇ ਚਲਦਿਆਂ ਬੇਰਹਿਮੀ ਦੇ ਨਾਲ ਪਤੀ ਦੇ ਵੱਲੋਂ ਆਪਣੀ ਪਤਨੀ ਦੀ ਜਾਨ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਦੇ ਵੱਲੋਂ ਮ੍ਰਿਤਕ ਮਹਿਲਾ ਦੀ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਿੱਥੇ ਜਾਂਚ ਪੜਤਾਲ ਸ਼ੁਰੂ ਕੀਤੀ, ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਬਿਆਨ ਦਰਜ ਕੀਤੇ ਗਏ, ਜਿਨ੍ਹਾਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪਿੰਡ ਕੋਟਲੀ ਕਲਾਂ ਵਿਖੇ ਬਿੱਕਰ ਸਿੰਘ ਨਾਮ ਦੇ ਵਿਅਕਤੀ ਨੇ ਆਪਣੀ ਪਤਨੀ ਵੀਰਪਾਲ ਕੌਰ ਉਮਰ ਸੈਂਤੀ ਸਾਲ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ ਹੈ ਅਤੇ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਫਰਾਰ ਹੋ ਗਿਆ। ਦੋ ਬੱਚਿਆਂ ਦੀ ਉਸਨੇ ਪਰਵਾਹ ਨਹੀਂ ਕੀਤੀ ਕਿ ਉਹਨਾਂ ਦਾ ਕੀ ਬਣੇਗਾ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ ਅਤੇ ਨਾਲ ਹੀ ਪਤੀ ਤੋਂ ਇਲਾਵਾ ਹੋਰਾਂ ਦੇ ਖਿਲਾਫ ਵੀ ਜਿੱਥੇ ਪਰਿਵਾਰ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਸੀ, ਉੱਥੇ ਹੀ ਕੁਝ ਹੋਰ ਜਥੇਬੰਦੀਆਂ ਵਾਲੇ ਅੱਗੇ ਆਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕਸੂਰਵਾਰ ਸਿਰਫ ਪਤੀ ਹੀ ਹੈ ਅਤੇ ਬਾਕੀ ਦਾ ਹੋਰ ਕੋਈ ਵੀ ਮੈਂਬਰ ਨਹੀਂ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਇਹ ਸਵੇਰ ਦੇ ਸਮੇਂ ਹੋਈ ਘਟਨਾ ਹੈ ਤੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਉਹਨਾਂ ਕਿਹਾ ਕਿ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਨਿਰਪੱਖ ਜਾਂਚ ਕੀਤੀ ਜਾਵੇ ਅਤੇ ਪੁਲਿਸ ਦੇ ਵੱਲੋਂ ਘਟਨਾ ਸਥਾਨ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਨੌ ਕੁ ਵਜੇ ਦੇ ਕਰੀਬ ਦੀ ਘਟਨਾ ਹੈ।
ਪਰਿਵਾਰ ਦਾ ਮੈਂਬਰ ਹਜੇ ਤੱਕ ਕੋਈ ਨਹੀਂ ਪਹੁੰਚਿਆ। ਇਹ ਭੱਜ ਕੇ ਨਹੀਂ ਆ ਕੇ ਵੜੀ ਸੀ, ਵਿਆਹ ਕੇ ਲਿਆਂਦੀ ਸੀਗੀ।
ਵੀ ਅੱਠ ਘੰਟੇ ਹੋ ਗਏ।
ਅੱਠ ਘੰਟੇ ਹੋ ਗਏ, ਇਸ ਟਾਈਮ ਕੋਈ ਹੱਲ ਨਹੀਂ ਉਹਦਾ ਹੋ ਰਿਹਾ ਹੈਗਾ। ਵੀ ਇਹਦਾ ਹੱਲ ਹੋਣਾ ਚਾਹੀਦਾ, ਵੀਰਪਾਲ ਕੌਰ ਦੀ ਮੌਤ ਹੋ ਰਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਸਾਨੂੰ ਇਨਸਾਫ ਮਿਲੇ। ਤੇ ਦੋ ਬੱਚੇ ਨੇ ਉਹਨਾਂ ਦੇ, ਇੱਕ ਗੁੜੀਆ ਪਲੱਸ ਟੂ ਦੇ ਵਿੱਚ ਪੜ੍ਹਦੀ ਹੈ, ਇੱਕ ਮੁੰਡਾ ਜੀ ਨੌ ਨੌਵੀਂ ਜਮਾਤ ਦੇ ਵਿੱਚ ਪੜ੍ਹਦਾ।
ਸਾਡੇ ਪਿੰਡ ਕੱਲ੍ਹ ਵਾਰਦਾਤ ਹੋਈ ਹੈ, ਵੈਸੇ ਹੋਈ ਬਹੁਤ ਮਾੜੀ ਹੈ, ਆਪਾਂ ਇਹਨੂੰ ਚੰਗੀ ਨਹੀਂ ਕਹਿੰਦੇ, ਪਰ ਘਰ ਦਾ ਜਿਹੜਾ ਮਾਹੌਲ ਹੁੰਦਾ ਹੈ, ਜਦੋਂ ਖਰਾਬ ਹੋ ਜਾਂਦਾ ਫਿਰ ਜਿਹੜਾ ਘਰ ਦਾ ਜ਼ਿੰਮੇਵਾਰ ਹੁੰਦਾ ਉਹ ਅੱਕਾ ਇਹ ਕਦਮ ਚੱਕਦਾ ਹੈ। ਕਿਸੇ ਦਾ ਜੀਅ ਨਹੀਂ ਕਰਦਾ, ਛੋਟੇ ਛੋਟੇ ਜਵਾਕ ਨੇ ਉਹਦੇ ਵਿਚਾਰੇ ਦੇ, ਉਹਨੇ ਕੋਈ ਸਿਰ ਉੱਤੋਂ ਹੀ ਪਾਣੀ ਟੱਪ ਗਿਆ, ਉਹਨੇ ਇਹ ਕੰਮ ਤਾਂ ਕੀਤਾ ਹੈ। ਮਤਲਬ ਜਿਹੜਾ ਦੂਜੀ ਗੱਲ ਹੈ ਵੀ ਉਹ ਦੂਜੇ ਪਰਿਵਾਰ ਦਾ ਨਾਂ ਧਰਿਆ, ਉਹਦੇ ਭਰਾ ਦਾ, ਤਾਰ ਦਾ, ਉਹਦੀ ਮਾਂ ਜਲਕੁਰ, ਹੋਰ ਨਾਲ ਕੋਈ ਕੁੜੀ ਹੈ, ਭੈਣ ਹੈ, ਉਹ ਬ- ਸਾਰਾ ਸਰ ਗਲਤ ਹੈ, ਨਾਂ ਧਰਨਾ ਗਲਤ ਹੈ। ਕਿਉਂ ਬਹੁਤ ਚਿਰ ਦੇ ਉਹ ਅੱਡ ਵਿੱਡ ਨੇ, ਪਹਿਲਾਂ ਉਹਦੇ ਕੋਲ ਹੀ ਰਹਿੰਦੇ ਸੀ ਉੱਥੇ, ਉਹ ਜਿੱਥੇ ਮਤਲਬ ਘਰ ਹੈ ਉਹਨਾਂ ਜਲੋ ਕਾ, ਉੱਥੋਂ ਸਮਾਂ ਇਹ ਕੁੜੀ ਨੇ ਬਕਿਆ ਕੇ ਇੱਥੇ ਘਰ ਦਵਾਇਆ।
ਕੀ ਨਾਂ ਕੁੜੀ ਦਾ ਕੀ ਨਾਮ?
ਵੀਰਪਾਲ ਕੌਰ ਕਹਿੰਦੇ ਨੇ, ਮਤਲਬ ਮੈਨੂੰ ਅਹ, ਬਿੱਕਰ ਸਿੰਘ ਹੈ, ਬੰਤਾ ਸਿੰਘ ਦਾ ਮੁੰਡੇ ਸੀ ਇਹ, ਮਤਲਬ ਪਰਿਵਾਰ ਉਹ।
ਤੇ ਬੰਦੇ ਦਾ ਨਾਂ ਜੀ? ਅੱਛਾ।
ਬ- ਬੰਤਾ ਸਿੰਘ ਦੀ ਡੈਥ ਹੋਈ ਹੈ।
ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ?
ਇਹਨਾਂ ਦੇ ਜਿਹੜਾ ਮੁੰਡਾ ਮਾਰਨ ਵਾਲਾ, ਇੱਕ ਦੋ ਤਾਂ ਬੱਚੇ ਨੇ, ਗੁੜੀਆ ਇੱਕ, ਇੱਕ ਮੁੰਡਾ ਹੈ।
ਹਾਂ ਹਾਂਜੀ ਹਾਂ
ਗੁੜੀਆ ਪਟਿਆਲੇ ਪੜ੍ਹਦੀ ਹੈ, ਮੈਨੂੰ ਲੱਗਦਾ ਛੋਟੀ ਹੋਈ ਹੋਣੀ ਹੈ।
ਬਾਰ੍ਹਵੀਂ ਜਮਾਤ 'ਚ।
ਹਾਂ, ਤੇ ਮੁੰਡਾ ਨਹੀਂ ਮੈਨੂੰ ਪਤਾ ਵੀ ਕਿੱਥੇ ਪੜ੍ਹਦਾ ਹੈ।
ਇੱਥੇ ਇੱਕ ਸਰਕਾਰੀ ਸਕੂਲ ਚ ਨੌਵੀਂ ਜਮਾਤ ਹੈਗਾ।
ਇੱਥੇ ਆਪਣੇ ਸਰਕਾਰੀ ਸਕੂਲ ਪਿੰਡ 'ਚ ਹੈਂ।
ਕੀ ਮੰਗ ਕਰਦੇ ਹੋ ਤੁਸੀਂ? ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ, ਚਲੋ ਉਹਨੇ ਤਾਂ ਕਰਿਆ, ਦੇਖੋ ਭੁਗਤੂਗਾ। ਅਸੀਂ ਮੰਗ ਇਹ ਕਰਦੇ ਹਾਂ ਵੀ ਜਿਹੜੇ ਨਜਾਇਜ਼ ਫਸਾਏ ਨਾ, ਮਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ, ਉਹ ਵਿਚਾਰੀ ਲੋਕਾਂ ਦਾ ਗੋਹਾ ਕੂੜਾ ਸਿੱਟ ਕੇ ਘਰਾਂ ਦੇ ਵਿੱਚ ਟਾਈਮ ਪਾਸ ਕਰਦੀ ਹੈ। ਦੂਜਾ ਭਰਾ ਜਿਹੜਾ ਉਹ ਦਿਹਾੜੀ ਦੱਪਾ ਕਰਦਾ ਹੈ, ਉਹਦਾ ਵਿਆਹ ਹੋਇਆ ਹੈ, ਉਹਦੇ ਘਰਾਂ ਵਾਲੀ ਟੀਬੀ ਦੀ ਬਿਮਾਰ ਪਈ ਹੈ ਘਰੇ, ਉਹ ਵੀ ਵਿਚਾਰੀ ਮਰਨ ਵਾਲੀ ਹੈ। ਇਹ ਕ- ਕਈ ਸਾਲਾਂ ਤੋਂ ਅੱਡ ਨੇ, ਕੋਈ ਅੱਜ ਦੇ ਅੱਡ ਨਹੀਂ, ਅੰਦਰ ਵੀ ਜਦੋਂ ਸੀਗੇ ਉਦੋਂ ਵੀ ਅੱਡ ਸੀਗੇ। ਇਹ ਇਹਦੇ ਨਾਲ ਇਹਨਾਂ ਦਾ ਕੋਈ ਦੇਣਾ ਲੈਣਾ ਨਹੀਂ ਗਾ, ਮਤਲਬ ਇਹ ਨਜਾਇਜ਼ ਹੈ। ਅਸੀਂ ਅਸੀਂ ਕਹਿੰਦੇ ਵੀ ਜਿਹਨਾਂ ਤੇ ਨਜਾਇਜ਼ ਨਾਂ ਧਰਿਆ, ਨਜਾਇਜ਼ ਪਰਚਾ ਉਹਨਾਂ ਤੇ ਕਰਨਾ ਗਲਤ ਹੈ। ਅਸੀਂ ਨਗਰ ਵਾਲੇ ਇਹ ਮ- ਮ- ਮਤਲਬ ਮੰਗ ਕਰਦੇ ਹਾਂ ਵੀ ਉਹਨਾਂ ਦੇ ਰ- ਜਿਹੜਾ ਪਰਚਾ ਹੈ ਉਹ ਰੱਦ ਹੋਵੇ ਤੇ ਜਿਹੜਾ ਦੋਸ਼ੀ ਹੈ ਉਹਨੂੰ ਤਾਂ ਸਜ਼ਾ ਮਿਲਣੀ ਹੈ, ਕੋਰਟ ਨੇ ਸਜ਼ਾ ਦੇਣੀ ਹੈ। ਅ ਸਾਡੇ ਕੋਲੋਂ ਤਾਂ ਫਾਂਸੀ ਲੱਗ ਜੇ ਉਹਨੂੰ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਮਤਲਬ ਵੀ ਉਹ ਜਿਹੜੇ ਨਜਾਇਜ਼ ਫਸਾਏ ਜਾਂਦੇ ਨੇ, ਜਿਨ੍ਹਾਂ ਨੇ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਐਵੇਂ ਨਾਂ ਧਰਿਆ ਜਾਂਦਾ ਮਾਂ ਦਾ, ਮੁੰਡੇ ਦੂਜੇ ਭਰਾ ਦਾ, ਕੁੜੀ ਦਾ, ਭੈਣ ਦਾ, ਉਹ ਨਜਾਇਜ਼ ਹੈ। ਸਾਡੀ ਇਹੀ ਮੰਗ ਹੈ ਸਾਰੇ ਨਗਰ ਵੱਲੋਂ।
ਵਾਰਦਾਤ ਤਾਂ ਜੀ ਅਸੀਂ ਤਾਂ ਘਰ ਆ ਸਾਡਾ ਦੂਰ, ਸਾਨੂੰ ਮਗਰੋਂ ਪਤਾ ਲੱਗਿਆ ਵੀ ਉਹਨਾਂ ਦਾ ਆਪ 'ਚ ਕੋਈ ਸਵਰਗੋ ਲਟਕੀ ਦਾ ਗਲਤ ਸੀਗਾ। ਉਹਨੇ ਗੁੱਸੇ 'ਚ ਆ ਕੇ ਮਾਰੀ ਆ। ਜਦੋਂ ਉਹਨੂੰ ਰੋਟੀ ਪਾਣੀ ਨਹੀਂ ਸੀ ਦਿੰਦੀ, ਚੰਗਾ ਸਮਝਦੀ ਨਹੀਂ ਸੀ, ਅੱਕੇ ਨੇ ਇਹ ਹੂਲਾ ਫੱਕਿਆ। ਤੇ ਜਿਹੜੇ ਹੋਰ ਨਜਾਇਜ਼ ਨਾਂ ਨੇ ਉਹ ਤਿੰਨੇ ਕੱਢੇ ਜਾਣੇ ਚਾਹੀਦੇ ਨੇ, ਤੇ ਉਹ ਤਾਂ ਦੋਸ਼ੀ ਹੈਗੀ ਹੈ, ਉਹਨੂੰ ਸਜ਼ਾ ਜਿਹੀ ਜੀ ਹੈ ਉਹ ਸਰਕਾਰ ਦੇਵੇ। ਤੇ ਸਾਡੇ ਵੱਲੋਂ ਤਾਂ ਇਹੀ ਬੇਨਤੀ ਹੈ, ਜਿਹੜੇ ਨਜਾਇਜ਼ ਨਾਂ ਨੇ ਉਹ ਕੱਢਣੇ ਚਾਹੀਦੇ ਨੇ।
ਕੱਲ੍ਹ ਇਹ ਮੁੰਡਾ ਰਮਦਾਸ ਸਿੰਘ ਦਾ ਇੱਥੇ ਰਹਿੰਦਾ ਹੈਗਾ। ਇਹਦੇ ਮਾਂ ਪਿਓ ਤੋਂ ਦੂਰ ਰਹਿੰਦੇ ਨੇ, ਪਿਓ ਤਾਂ ਇਹਦਾ ਮਰਿਆ ਹੋਇਆ ਹੈ। ਇਹ ਕਿਤੇ ਕੰਮ ਕੁੰਮ ਤੇ ਜਾ ਕੇ ਰਾਤ ਨੂੰ ਪਾਣੀ ਪੂਣੀ ਲਾਉਂਦਾ ਸੁਬਾਹ ਆਇਆ ਸੀ, ਕੋਈ ਇਹਨੂੰ ਨਜਾਇਜ਼ ਸੰਬੰਧਾਂ ਦਾ ਸ਼ੱਕ ਪੈ ਗਿਆ। ਉੱਥੇ ਇਹਨਾਂ ਦੀ ਹੱਥੋਂ ਪਾਈ ਹੋ ਗਈ। ਉੱਥੇ ਇਹਨੇ ਕਹੀ ਨਾਲ ਆਪਦੇ ਘਰ ਵਾਲੀ ਨੂੰ ਮਾਰਤਾ। ਇਹ ਮਾਰਨ ਵੇਲੇ ਸੁਣੀ ਦਾ ਵੀ ਇਕੱਲਾ ਹੀ ਸੀ, ਹੋਰ ਇਹਦੇ ਨਾਲ ਕੋਈ ਨਹੀਂ ਸੀ।
ਕੀ ਕਾਰਵਾਈ ਹੋਈ ਪਿੰਡ ਦੇ ਵਿੱਚ ਤੇ ਕੀ ਮੰਗ ਕਰਦੇ ਹੋ?
ਕਾਰਵਾਈ ਤਾਂ ਜਦੋਂ ਇਹਦੇ ਮਰਨ ਵਾਲੀ ਲੜਕੀ ਦੇ ਪੇਕੇ ਆ ਗਏ, ਉਹਨਾਂ ਨੇ ਇਹਦੀ ਸੱਸ, ਇਹ ਮੁੰਡੇ ਦੀ ਮਾਂ ਦਾ ਤੇ ਮੁੰਡੇ ਦੇ ਭਰਾ ਦਾ ਤੇ ਮੁੰਡੇ ਦੀ ਭਰਜਾਈ ਦਾ ਥਾਣੇ ਵਾਲਿਆਂ ਨੂੰ ਨਾਂ ਲਿਖਿਆ ਤੇ ਵੀ ਇਹ ਵਿੱਚ ਨੇ। ਤੇ ਹਾਲਾਂਕਿ ਉਹ ਇਹ ਤੋਂ ਕਿੰਨੀ ਦੂਰ ਰਹਿੰਦੇ ਨੇ। ਅਸੀਂ ਤਾਂ ਪਿੰਡ ਵਾਲੇ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਦਾ ਇਸ ਕਤਲ ਕੇਸ ਨਾਲ ਕੋਈ ਸੰਬੰਧ ਨਹੀਂ, ਉਹ ਬੰਦੇ ਨਜਾਇਜ਼ ਫਸਾਏ ਜਾ ਰਹੇ ਆ। ਅਸੀਂ ਉਹਨਾਂ ਦੇ ਹੱਕ 'ਚ ਖੜਾਂਗੇ ਸਾਰੇ ਪਿੰਡ ਵਾਲੇ।
ਕੱਲ੍ਹ ਥਾਣੇ ਸਦਰ ਇਤਲਾਹ ਮਿਲੀ ਵੀ ਕੋਟਲੀ ਕਲਾਂ 'ਚ ਇੱਕ ਔਰਤ ਦਾ ਕਤਲ ਹੋ ਗਿਆ ਹੈ। ਸਰਦਾਰ ਗੁਰਪਾਲ ਸਿੰਘ ਮੁੱਖ ਅਫਸਰ ਥਾਣਾ ਸਦਰ ਮਾਨਸਾ ਤੇ ਹੋਰ ਪੁਲਿਸ ਮੁਲਾਜ਼ਮ ਸਾਰੇ ਮੌਕੇ ਤੇ ਗਏ। ਉੱਥੇ ਜਾ ਕੇ ਪਤਾ ਲੱਗਿਆ ਵੀ ਇੱਕ ਲੇਡੀ ਦਾ ਮਰਡਰ ਜਿਹੜਾ ਹੈਗਾ ਹੋ ਗਿਆ ਹੈ। ਉਹਦਾ ਭਰਾ ਹੈਗਾ ਅਮਰੀਕ ਸਿੰਘ ਸਨ of Bant Singh, ਪਿੰਡ ਬਖੌਰਾ ਖੁਰਦ, ਜ਼ਿਲ੍ਹਾ ਸੰਗਰੂਰ ਤੋਂ। ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਜਿਹੜਾ ਜਿਹੜਾ ਬਹਿਨੋਈ ਸੀ, ਮ੍ਰਿਤਕਾ ਦਾ ਪਤੀ ਬਿੱਕਰ ਸਿੰਘ, ਉਹ ਸ਼ੁਰੂ ਤੋਂ ਹੀ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਰਹਿੰਦਾ ਸੀਗਾ। ਸ਼ੱਕੀ ਆਦਮੀ ਸੀ, ਉਹਦੇ ਬਾਰੇ ਝੂਠੀਆਂ ਤੋਹਮਤਾਂ ਲਾਉਂਦਾ ਰਹਿੰਦਾ ਸੀ ਪਹਿਲਾਂ ਤੇ ਲੜਾਈ ਝਗੜਾ ਸ਼ੁਰੂ ਕਰਦਾ ਸੀ। ਕੱਲ੍ਹ ਉਹਨਾਂ ਦਾ ਕਹੀ ਮਾਰ ਕੇ ਕਤਲ ਕਰਤਾ। ਉਹਨਾਂ ਦੇ ਬਿਆਨ ਤੇ ਤਿੰਨ ਸੌ ਚਾਰ ਸੌਰੀ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ ਗਿਆ, ਤਫਤੀਸ਼ ਜਾਰੀ ਹੈ।
ਸਰ, ਕੀ ਮੇਨ ਗੱਲਬਾਤ ਕੀ ਸਾਹਮਣੇ ਆਈ ਹੈ ਕਿ ਕਿ ਕਿੰਨੇ ਕਿੰਨੇ ਵਿਅਕਤੀਆਂ ਤੇ ਜਿਹੜਾ ਪਰਚਾ ਦਰਜ ਹੋਇਆ?
ਜਿਹੜਾ ਮੁਕੱਦਮਾ ਹੈਗਾ, ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਲਿਖਾਏ। ਮੇਨ ਕਾਤਲ ਹੈਗਾ ਬਿੱਕਰ ਸਿੰਘ, ਉਹਦੀ ਮਾਤਾ ਜਲੋ ਕੌਰ ਤੇ ਉਹਦਾ ਛੋਟਾ ਭਰਾ, ਮਤਲਬ ਮ੍ਰਿਤਕਾ ਦਾ ਦਿਓਰ, ਮ੍ਰਿਤਕਾ ਦੀ ਸੱਸ ਤੇ ਮ੍ਰਿਤਕਾ ਦਾ ਪਤੀ। ਲੇਕਿਨ ਮਾਰਿਆ ਬਿੱਕਰ ਸਿੰਘ ਨੇ। ਉਹਨਾਂ ਦਾ ਕਹਿਣਾ ਵੀ ਇਹਨਾਂ ਦੋਵਾਂ ਨੇ ਇਸ ਗੱਲ ਨੂੰ ਇੰਸਟੀਗੇਟ ਕੀਤਾ ਕਿ ਪਹਿਲਾਂ ਵੀ ਉਹਨੂੰ ਭੜਕਾਉਂਦੇ ਰਹਿੰਦੇ ਸੀ ਲੜਾਈ ਝਗੜਾ ਕਰਨ ਵਾਸਤੇ। ਇਹ ਸ਼ੱਕੀ ਕਿਸਮ ਦਾ ਬੰਦਾ ਸੀ, ਆਪਣੀ ਪਤਨੀ ਦੇ ਚਰਿੱਤਰ ਦੇ ਪਹਿਲਾਂ ਤੋਂ ਹੀ ਸ਼ੱਕ ਕਰਦਾ ਰਹਿੰਦਾ ਸੀ, ਜਿਹਦੇ ਕਾਰਨ ਇਹ ਕਤਲ ਹੋਇਆ।
ਅਹ ਸਰ, ਕਿਹਦੀ ਕਿਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਇਸ ਮਾਮਲੇ ਵਿੱਚ?
ਹਲੇ ਦੀ ਘੜੀ ਕੋਈ ਦੋਸ਼ੀ ਗ੍ਰਿਫਤਾਰ ਨਹੀਂ ਹੋ ਸਕਿਆ, ਲੇਕਿਨ ਪਾਰਟੀਆਂ ਬਣਾਈਆਂ ਗਈਆਂ ਨੇ। ਅਸੀਂ ਸਾਨੂੰ ਉਮੀਦ ਹੈ ਕਿ ਅਸੀਂ ਛੇਤੀ ਤੋਂ ਛੇਤੀ ਜਿਹੜੇ ਦੋਸ਼ੀ ਨੂੰ ਗ੍ਰਿਫਤਾਰ ਕਰ।
ਸਰ, ਪਤਾ ਲੱਗਿਆ ਵੀ ਜਿਹੜੀ ਔਰਤ ਦਾ ਕਤਲ ਹੋਇਆ, ਉਹ ਇੱਕ ਕਰੈਕਟਰਲੈਸ ਸੀਗੀ, ਇਸ ਕਰਕੇ ਇਹ ਕਤਲ ਹੋਇਆ।
ਨਹੀਂ, ਦੇਖੋ, ਆਪਾਂ ਕਿਸੇ ਦੇ ਕਹਿਣ ਤੇ ਪਤਾ ਲੱਗਣ ਤੇ ਕਿਸੇ ਨੂੰ ਚਰਿੱਤਰਵਾਨ ਜਾਂ ਚਰਿੱਤਰਹੀਣ ਨਹੀਂ ਕਹਿ ਸਕਦੇ। ਇਹ ਉਹਦੇ ਪਤੀ ਦੀ ਤੋਹਮਤ ਹੈ, ਜਿਹਦੇ ਬਾਰੇ ਕੋਈ ਪੁਖਤਾ ਸਬੂਤ ਮਿਲੂਗਾ ਜਾਂ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਹੋਣ ਉਪਰੰਤ ਕੋਈ ਐਸਾ ਸਬੂਤ ਪੇਸ਼ ਕਰਨਗੇ, ਫੇਰ ਅਸੀਂ ਇਹਦੇ ਬਾਰੇ ਗੱਲ ਕਹਿ ਸਕਦੇ ਹਾਂ। ਕਿਸੇ ਦੀ ਸ਼ੱਕ ਦੀ ਬਿਨਾਂ ਤੇ, ਕਿਸੇ ਤੋਹਮਤ ਦੇ ਬਿਨਾਂ ਤੇ ਕਿਸੇ ਦੇ ਚਰਿੱਤਰ ਬਾਰੇ ਕੋਈ ਲਫ਼ਜ਼ ਨਹੀਂ ਕਿਹਾ ਸਕਦਾ। ਦੂਜੀ ਗੱਲ ਇਹ ਹੈ ਵੀ ਕਿਸੇ ਵਿਅਕਤੀ ਦਾ ਜਿਹੜਾ ਬਾਲਿਗ ਹੈ, ਉਹਦਾ ਕਿਸੇ ਵੀ ਜਿਹੜਾ ਹੈਗਾ ਕਿਸੇ ਆਪਣੇ ਵਿਆਹੇ ਹੋਣ ਦੇ ਬਾਵਜੂਦ ਕਿਸੇ ਔਰਤ ਦਾ ਕਿਸੇ ਦੂਸਰੇ ਬੰਦੇ ਨਾਲ ਸੰਬੰਧ ਹੋਣਾ, ਕਿਸੇ ਦੂਸਰੇ ਬੰਦੇ ਕਿਸੇ ਵਿਆਹੇ ਹੋਏ ਬੰਦੇ ਦਾ ਕਿਸੇ ਔਰਤ ਦਾ ਸੰਬੰਧ ਹੋਣਾ, ਇਹ ਸਜ਼ਾਯੋਗ ਅਪਰਾਧ ਨਹੀਂਗਾ। ਇਹ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆ ਚੁੱਕਿਆ ਹੈ। ਉਹਨਾਂ ਨੇ ਕਿਹਾ ਵੀ ਜੇ ਕੋਈ ਪਤੀ ਪਤਨੀ ਆਪਣੇ ਆਪਣੇ ਸਪਾਊਸ ਦੇ ਨਾਲ ਇਮਾਨਦਾਰ ਨਹੀਂ ਹੈਗਾ, ਇਹ ਤਲਾਕ ਲੈਣ ਵਾਸਤੇ ਸੋਲਿਡ ਗਰਾਊਂਡ ਹੈ, ਲੇਕਿਨ ਉਹਨੂੰ ਸਜ਼ਾ ਨਹੀਂ ਦਵਾਈ ਜਾ ਸਕਦੀ। ਇਹ ਕੋਈ ਐਸਾ ਅਪਰਾਧ ਨਹੀਂ ਜਿਹਦੇ 'ਚ ਕਿਸੇ ਨੂੰ ਦੰਡ ਦਿੱਤਾ।